ਅੱਜ ਪਠਾਨਕੋਟ ਦੇ ਹਲਕਾ ਭੋਆ ਦੇ ਪਿੰਡ ਪੰਜੋੜ ਵਿੱਚ ਲੱਖਦਾਤਾ ਪੀਰ ਬਾਬਾ ਜੀ ਦਾ ਸਾਲਾਨਾ ਛਿੰਝ ਮੇਲਾ ਕਰਵਾਇਆ ਗਿਆ। ਦੱਸ ਦਈਏ ਕਿ ਇਹ ਛਿੰਝ ਮੇਲਾ ਕਈ ਪੀੜ੍ਹੀਆਂ ਤੋਂ ਚੱਲਿਆ ਆ ਰਿਹਾ ਹੈ। ਇਸ ਮੇਲੇ ਵਿੱਚ ਦੂਰ ਦੂਰ ਤੋਂ ਪਹਿਲਵਾਨ ਕੁਸ਼ਤੀ ਕਰਨ ਲਈ ਆਉਂਦੇ ਹਨ ਅਤੇ ਆਪਣਾ ਆਪਣਾ ਜ਼ੋਰ ਦਿਖਾਉਂਦੇ ਹਨ। ਦੱਸਣਯੋਗ ਹੈ ਕਿ ਜਿੱਤਣ ਵਾਲੇ ਪਹਿਲਵਾਨਾਂ ਨੂੰ ਇਨਾਮ ਦੇ ਵਜੋਂ ਵੱਡੀ ਰਾਸ਼ੀ ਵੀ ਦਿੱਤੀ ਜਾਂਦੀ ਹੈ। ਕਮੇਟੀ ਦੇ ਮੈਂਬਰਾਂ ਨੇ ਦੱਸਿਆ ਕਿ ਇਹ ਮੇਲਾ ਸਾਡੇ ਪਿਛਲੀ ਪੀੜ੍ਹੀ ਤੋਂ ਚੱਲਿਆ ਆ ਰਿਹਾ ਹੈ ਅਤੇ ਇਸੇ ਤਰ੍ਹਾਂ ਹਰ ਸਾਲ ਇਹ ਮੇਲਾ ਕਰਵਾਇਆ ਜਾਂਦਾ ਹੈ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦੇ ਮੇਲੇ ਕਰਵਾਉਣ ਨਾਲ ਜਿੱਥੇ ਸਿਹਤ ਤੰਦਰੁਸਤ ਰਹਿੰਦੀ ਹੈ, ਉੱਥੇ ਹੀ ਅੱਜ ਦੀ ਯੁਵਾ ਪੀੜ੍ਹੀ ਨਸ਼ੇ ਜੈਸੇ ਕੋਹੜ ਤੋਂ ਵੀ ਬਚ ਸਕਦੀ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹੁਣ ਕਰਨਾ ਓਕੇ।
ਬੜਾ ਸਦੀਆਂ ਤੋਂ ਪੁਰਾਣੇ ਤੋਂ ਹੁੰਦਾ ਚਾਲੂ ਆ ਰਿਹਾ। ਸਾਡੇ ਬਜ਼ੁਰਗ, ਪੁਰਾਣੇ ਬਜ਼ੁਰਗ, ਅੱਗੇ ਅੱਗੇ ਉਹਦੀ ਜੋ ਵੀ ਔਲਾਦ ਹੈ, ਜੋ ਪੀੜ੍ਹੀ ਅੱਗੇ, ਜੋ ਪਿੰਡ ਤੋਂ ਸਰੋਂ ਚੱਲਦਾ ਆਇਆ ਹੈ। ਮਤਲਬ ਇਹ ਛਿੰਝ ਮੇਲਾ ਮਤਲਬ ਸਿਆਣੇ ਬਜ਼ੁਰਗਾਂ ਦੀ ਰੀਤੀ ਤੇ ਰਿਵਾਜ ਨਾਲ ਅੱਗੇ ਅਗਲਾ ਪੁੱਜ ਵੀ ਉਸ ਵਜ੍ਹਾ ਨਾਲ ਛਿੰਝ ਮੇਲਾ ਚਾਲੂ ਰੱਖੇ ਦਾ ਹੈ।
ਅੱਜ ਕੱਲ੍ਹ ਦਾ ਜਿਹੜਾ ਯੂਥ
ਅੱਜ ਕੱਲ੍ਹ ਦਾ ਜਿਹੜਾ ਅੱਜ ਕੱਲ੍ਹ ਦਾ ਜਿਹੜਾ ਨਵਾਂ ਯੂਥ ਹੈ, ਉਹ ਨਸ਼ੇ ਵੱਲ ਜਾ ਰਿਹਾ। ਨਸ਼ੇ ਤੋਂ ਬਚਾਅ ਵਾਸਤੇ ਇਹ ਛੋਟੀ ਛੋਟੀਆਂ ਗੇਮਾਂ, ਛਿੰਝ ਹੋਈਆਂ, ਚਾਹੇ ਕ੍ਰਿਕਟ ਹੋਈ, ਚਾਹੇ ਵਾਲੀਬਾਲ ਹੋਈ ਹੈ, ਉਸ ਲਾਈਨ 'ਚ ਬੱਚਿਆਂ ਕੀ ਇਸ ਹਾਜ਼ਰ ਕਰੀਦਾ। ਮਤਲਬ ਬਾਕੀ
ਕਿੱਥੋਂ ਕਿੱਥੋਂ ਭਲਵਾਨ ਆਉਂਦੇ ਨੇ?
ਇਹ ਭਲਵਾਨ ਆ, ਬਾਕੀ ਭਲਵਾਨ ਕੋਈ ਹਿਮਾਚਲ ਦਾ ਆਣ ਡਿਆ, ਕੋਈ ਚ- ਜੰਮੂ ਦਾ ਆਣ ਡਿਆ, ਕੋਈ ਡੇਰਾ ਬਾਬਾ ਨਾਨਕ ਤੋਂ, ਕੋਈ ਅੰਮ੍ਰਿਤਸਰ ਤੋਂ, ਕੋਈ ਬਠਿੰਡਾ ਤੋਂ, ਕੋਈ ਮੋਗਾ ਤੋਂ। ਇਹ ਜਿੰਨੇ ਵੀ ਪ੍ਰਧਾਨ ਪ੍ਰਧਾਨ ਆਉਂਦੇ ਨੇ, ਅਸੀਂ ਉਹਨਾਂ ਨੂੰ ਟਰਾਫੀ ਦਈਏ। ਜੋ ਵੀ ਸਾਡੇ ਕੋਲ ਇਨਾਮ ਹੁੰਦਾ ਆ, ਅਸੀਂ ਟਰਾਫੀ ਦੇ ਕੇ ਭੇਟ ਕਰੀਏ ਭੇਜਦੇ ਹਾਂ।
ਹਾਂਜੀ, ਜਿਹੜਾ ਛਿੰਝ ਮੇਲਾ ਕਰਵਾਇਆ ਜਾਂਦਾ ਪੰਜੋੜ ਦੇ ਵਿੱਚ, ਕੀ ਇਹਦਾ ਮਹੱਤਵ ਹੈ?
ਦੇਖੋ ਜੀ, ਸਭ ਤੋਂ ਪਹਿਲੇ ਤਾਂ ਤੁਹਾਡਾ ਸਵਾਗਤ ਹੈ ਸਾਡੇ ਪਿੰਡ ਪੰਜੋੜ ਦੇ ਵਿੱਚ, ਜਿਹੜੇ ਇਸ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਇੱਕ ਲੋਕਾਂ ਨੂੰ ਸੰਦੇਸ਼ ਦਿੰਦੇ ਹੋ, ਸਾਡੀ ਖਾਸ ਕਰਕੇ ਯੁਵਾ ਪੀੜ੍ਹੀ ਨੂੰ, ਕਿ ਜਿੱਥੇ ਵੀ ਕਿਤੇ ਛਿੰਝ ਮੇਲਾ ਹੁੰਦਾ, ਤੁਸੀਂ ਪਹਿਲ ਦੇ ਆਧਾਰ 'ਤੇ ਪਹੁੰਚਦੇ ਹੋ, ਤਾਂ ਕਿ ਜਿਹੜੇ ਸਾਡੀ ਯੁਵਾ ਪੀੜ੍ਹੀ ਹੈ ਉਹ ਨਸ਼ਿਆਂ ਤੋਂ ਦੂਰ ਰਹੇ। ਇਹੀ ਸਾਡਾ ਮਕਸਦ ਹੈ ਕਿ ਆਪਾਂ ਆਪਣਾ ਯੁਵਾ ਪੀੜ੍ਹੀ ਨੂੰ ਕਹੀਏ ਕਿ ਤੁਸੀਂ ਖੇਲਾਂ ਵੱਲ ਵਧੋ, ਨਸ਼ਿਆਂ ਵੱਲ ਨਾ ਜਾਓ। ਔਰ ਜਿਹੜਾ ਇਹ ਜਿਹੜਾ ਛਿੰਝ ਮੇਲਾ ਹੈਗਾ, ਇਹ ਬਾਬਾ ਲੱਖ ਦਾਤਾ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। ਇਹ ਸਾਡੇ ਬਜ਼ੁਰਗ ਜਿਹੜੇ ਸਦੀਆਂ ਤੋਂ ਸਦੀਆਂ ਚੱਲਦਾ ਆ ਰਿਹਾ ਮੇਲਾ, ਔਰ ਦੋ ਦਿਵਸੀय ਸਾਡਾ ਪਹਿਲੇ ਇੱਕ ਮੇਲਾ ਹੁੰਦਾ ਹੈ ਪਿੰਡ ਦੇ ਵਿੱਚ। ਉਸ ਤੋਂ ਬਾਅਦ ਜਿਹੜੀਆਂ ਪਿੰਡ ਦੀਆਂ ਔਰਤਾਂ ਨੇ ਬਾਬੇ ਦੇ ਚੂਰਮਾ ਚੜਾਉਂਦੀਆਂ ਨੇ, ਤੇ ਉਸ ਤੋਂ ਬਾਅਦ ਲਾਸਟ 'ਚ ਸਾਡੀ ਇਹ ਛਿ- ਛਿੰਝ ਹੁੰਦੀ ਹੈ। ਛਿੰਝ ਦੇ ਵਿੱਚ ਦੂਰ ਦਰਾਜ਼ ਤੋਂ ਭਲਵਾਨ ਆਉਂਦੇ ਨੇ, ਜਿਹਦੇ ਵਿੱਚ ਡੇਰਾ ਬਾਬਾ ਨਾਨਕ ਤੋਂ, ਕੋਈ ਅੰਮ੍ਰਿਤਸਰ ਤੋਂ, ਕੋਈ ਜੰਮੂ ਤੋਂ, ਦੂਰ ਦਰਾਜ਼ ਤੋਂ ਆਉਂਦੇ ਨੇ ਔਰ ਹਿਮਾਚਲ ਤੋਂ ਵੀ ਆਉਂਦੇ ਨੇ। ਔਰ ਸਾਡਾ ਇਹੀ ਜਿਹੜਾ ਛਿੰਝ ਮੇਲਾ ਕਰਵਾਉਣ ਦਾ ਮਕਸਦ ਹੈ, ਅਸੀਂ ਫਿਰ ਇੱਕ ਔਰ ਸਾਥ ਮੇ ਅਸੀਂ ਇਨਾਮ ਵੀ ਦਿੰਦੇ ਹਾਂ ਕਿ ਲੋਕਾਂ ਨੂੰ ਅ, ਕਿ ਜਿਹੜੇ ਵੀ ਭਲਵਾਨ ਇੱਥੇ ਘੁਲਣ ਆਉਂਦੇ ਨੇ। ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਆਪਣੀ ਯੁਵਾ ਪੀੜ੍ਹੀ ਨੂੰ ਕਿ ਤੁਸੀਂ ਹਾਲੇ ਵੀ ਵਕਤ ਹੈ, ਸੁਧਰ ਜਾਓ, ਨਸ਼ਿਆਂ ਵੱਲ ਨਾ ਜਾਓ। ਖੇਲਾਂ ਬਹੁਤ ਜ਼ਰੂਰੀ ਨੇ, ਕਿਉਂਕਿ ਸਾਡੇ ਤੁਸੀਂ ਬਜ਼ੁਰਗ ਦੇਖੇ ਹੋਗੇ, ਹੈ ਸੀ ਕਿਸੇ ਬਿਮਾਰੀ ਦੇ ਉਹ ਮੁਹਤਾਜ? ਕਿਸੇ ਵੀ ਕੋਈ ਵੀ ਬਿਮਾਰੀ ਨਹੀਂ ਸੀ ਉਹਨਾਂ ਉਹਨਾਂ ਦਾ ਕਾਰਨ ਇਹ ਸੀ ਕਿ ਉਹ ਆਪਣੇ ਸਰੀਰਕ ਰੂਪ ਦੇ ਵਿੱਚ ਮਜ਼ਬੂਤ ਸਨ। ਇਸੇ ਕਰਕੇ ਮੇਰਾ ਫਿਰ ਇਹੀ ਯੁਵਾ ਪੀੜ੍ਹੀ ਨੂੰ ਸੰਦੇਸ਼ ਹੈ ਤੁਹਾਡੇ ਮਾਧਿਅਮ ਚੈਨਲ ਦੇ ਮਾਧਿਅਮ ਰਾਹੀਂ ਕਿ ਹਜੇ ਵੀ ਸੰਭਲ ਜਾਓ, ਕੁਛ ਵਿਗੜਿਆ ਨਹੀਂ ਹੈ, ਤੁਸੀਂ ਨਸ਼ਿਆਂ ਤੋਂ ਦੂਰ ਰਹੋ ਔਰ ਖੇਲਾਂ ਦੇ ਮਹੱਤਵ ਨੂੰ ਸਮਝੋ। ਜੈ ਹਿੰਦ, ਜੈ ਭਾਰਤ।